ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਿਰੀਰਾਗੁ ਮਹਲਾ ਪੰਜਵਾਂ। ਪੈ ਪਾਇ ਮਨਾਈ ਸੋਇ ਜੀਉ। ਸਤਿਗੁਰ ਪੁਰਖ ਮਿਲਾਇਆ, ਤਿਸ ਜੇਵਡ ਅਵਰ ਨ ਕੋਇ ਜੀਉ। ਰਹਾਉ। ਗੋਸਾਈ ਮਹਿੰਡਾ ਇਠੜਾ, ਅੰਮ ਅੱਬੇ ਥਾਵ ਮਿੱਠੜਾ। ਭੈਣ ਭਾਈ ਸਭ ਸੱਜਣਾ, ਤੁਧ ਜਿਹਾ ਨਾਹੀ ਕੋਇ ਜੀਉ। ਤੇਰੇ ਹੁਕਮੇ ਸਾਵਣ ਆਇਆ, ਮੈਂ ਸਤ ਕਾ ਹਲ ਜਵਾਇਆ। ਨਾਉ ਬੀਜਣ ਲੱਗਾ ਆਸ ਕਰ, ਹਰ ਬੋਲ ਬਖਸ਼ ਜਮਾਏ ਜੀਉ। ਹਾਂ ਗੁਰ ਮਿਲ ਇੱਕ ਪਛਾਣਦਾ, ਦੂਜਾ ਕਾਗਲ ਚਿੱਤ ਨਾ ਜਾਣਦਾ। ਹਰ ਇੱਕ ਤੈ ਕਾਰੇ ਲਾਏ ਓਨ, ਜਿਉ ਭਾਵੈ ਤਿਵੈ ਨਿਭਾਹੈ ਜੀਉ। ਤੁਸੀਂ ਭੋਗੋ ਭੁੰਚੋ ਭਾਈ ਹੋ, ਗੁਰ ਦੀ ਬਾਣ ਕਵਾਏ ਪੈ ਨਾਈਓ। ਹਉ ਹੋਆ ਮਾਹਰ ਪਿੰਡ ਦਾ, ਬੰਨ ਆਂਦੇ ਪੰਜ ਸਰੀਕ ਜੀਉ। ਹਉ ਆਇਆ ਸਾਂ ਮੈਂ ਤਹਿੰਡਿਆ, ਪੰਜ ਕਿਰਸਾਨ ਮਜ਼ੇਰੇ ਮਹਿੰਡਿਆ। ਕੰਨ ਕੋਈ ਕੱਢ ਨਾ ਹੰਘੀ, ਨਾਨਕ ਵੁੱਠਾ ਘੁੱਗ ਗਿਰਾਉ ਜੀਉ। ਹਾਂ ਵਾਰੀ ਘੁੰਮਾ ਜਾਵੰਦਾ, ਇਕ ਸਾਹਾ ਤੁਧ ਧਿਆਇਂਦਾ। ਉੱਜੜ ਥੇ ਵਸਾਇਓ, ਹਉ ਤੁਧ ਵਿਟ ਹਉ ਕੁਰਬਾਨ ਜੀਉ। ਹਰਿ ਇਠੈ ਨਿਤ ਧਿਆਇਂਦਾ, ਮਨ ਚਿੰਦੀ ਸੋ ਫਲ ਪਾਇਂਦਾ। ਸਭੇ ਕਾਜ ਸਵਾਰਿਆਨ, ਲਾਹੀਅਨ ਮਨ ਕੀ ਭੁੱਖ ਜੀਉ। ਮੈਂ ਛੱਡਿਆ ਸਭੋ ਧੰਦੜਾ, ਗੋਸਾਈ ਸੇਵੀ ਸੱਚੜਾ। ਨੌ ਨਿਧ ਨਾਮ ਨਿਧਾਨ ਹਰ, ਮੈਂ ਪੱਲੇ ਬੱਧਾ ਛਿੱਕ ਜੀਉ। ਮੈਂ ਸੁਖੀ ਹੂੰ ਸੁਖ ਪਾਇਆ, ਗੁਰ ਅੰਤਰ ਸ਼ਬਦ ਵਸਾਇਆ।
ਸਤਿਗੁਰ ਪੁਰਖ ਵਿਖਾਲਿਆ, ਮਸਤਕ ਧਰ ਕੈ ਹੱਥ ਜੀਉ। ਮੈਂ ਬੱਧੀ ਸੱਚ ਧਰਮਸ਼ਾਲ ਹੈ, ਗੁਰ ਸਿੱਖਾਂ ਲੱਧਾ ਭਾਲ ਕੈ। ਪੈਰ ਧੋਵਾਂ ਪੱਖਾ ਫੇਰਦਾ, ਤਿਸ ਨਿਵ ਨਿਵ ਲੱਗਾ ਪਾਏ ਜੀਉ। ਸੁਣ ਗੱਲਾਂ ਗੁਰ ਪੈ ਆਇਆ, ਨਾਮ ਦਾਨ ਇਸਨਾਨ ਦਿੜਾਇਆ। ਸਭ ਮੁਕਤ ਹੋਆ ਸਹਸਾਰੜਾ, ਨਾਨਕ ਸੱਚੀ ਬੇੜੀ ਚਾੜ ਜੀਉ। ਸਭ ਸ੍ਰਿਸ਼ਟ ਸੇਵੈ ਦਿਨ ਰਾਤ ਜੀਉ, ਦੇ ਕੰਨ ਸੁਣੋ ਅਰਦਾਸ ਜੀਉ। ਠੋਕ ਵਜਾਏ ਸਭ ਡਿਠੀਆਂ, ਤੁਸ ਆਪੇ ਲਇਨ ਛਡਾਏ ਜੀਉ। ਹੁਣ ਹੁਕਮ ਹੋਆ ਮਿਹਰਵਾਨ ਦਾ, ਪੈ ਕੋਇ ਨਾ ਕਿਸੈ ਰਯਾਣ ਦਾ। ਸਭ ਸੁਖਾਲੀ ਵੁਠੀਆਂ, ਇਹ ਹੋਆ ਹਲੇਮੀ ਰਾਜ ਜੀਉ। ਝਿਮ ਝਿਮ ਅੰਮ੍ਰਿਤ ਵਰਸਦਾ, ਬੋਲਾਇਆ ਬੋਲੀ ਖਸਮ ਦਾ। ਬਹੁ ਮਾਣ ਕੀਆ ਤੁਧ ਉਪਰੇ, ਤੂੰ ਆਪੇ ਪਾਏ ਥਾਏ ਜੀਉ। ਤੇਰਿਆਂ ਭਗਤਾਂ ਭੁੱਖ ਸਦ ਤੇਰੀਆਂ, ਹਰ ਲੋਚਾਂ ਪੂਰਨ ਮੇਰੀਆਂ। ਦੇਹੋ ਦਰ ਸੁਖ ਦਾਤਿਆ, ਮੈਂ ਗਲ ਵਿੱਚ ਲਹਿਓ ਮਿਲਾਏ ਜੀਉ। ਤੁਧ ਜੇਵਡ ਅਵਰ ਨਾ ਭਾਲਿਆ, ਤੂੰ ਦੀਪ ਲੋ ਪੈ ਆਲਿਆ। ਤੂੰ ਥਾਨ ਥਨੰਤਰ ਰਵ ਰਹਿਆ, ਨਾਨਕ ਭਗਤਾਂ ਸੱਚ ਆਧਾਰ ਜੀਉ। ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦੁਮਾਲੜਾ। ਸਭ ਹੋਈ ਛਿੰਝ ਇਕੱਠੀਆਂ, ਦਇਓ ਬੈਠਾ ਵੇਖੈ ਆਪ ਜੀਉ। ਵਾਤ ਵੱਜਨ ਟਮਕ ਭੇਰੀਆਂ, ਮੱਲ ਲੱਥੇ ਲੈਂਦੇ ਫੇਰੀਆਂ। ਨਿਹਤੇ ਪੰਜ ਜਵਾਨ ਮੈਂ, ਗੁਰ ਥਾਪੀ ਦਿੱਤੀ ਕੰਡ ਜੀਉ। ਸਭ ਇਕੱਠੇ ਹੋਏ ਆਇਆ, ਘਰ ਜਾਸਨ ਵਾਟ ਵਟਾਇਆ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਉ। ਤੂੰ ਵਰਨਾ ਚਿਹਨਾ ਬਾਹਰਾ, ਹਰ ਦਿਸੈ ਹਾਜ਼ਰ ਜ਼ਾਹਰਾ। ਸੁਣ ਸੁਣ ਤੁਝੈ ਧਿਆਇਂਦੇ, ਤੇਰੇ ਭਗਤ ਰਤੇ ਗੁਣ ਤਾਸ ਜੀਉ। ਮੈਂ ਜੁਗ ਜੁਗ ਦਈਐ ਸੇਵੜੀ, ਗੁਰ ਕੱਟੀ ਮਹਿੰਡੀ ਜੇਵੜੀ। ਹਉ ਬਾਹੁੜ ਛਿੰਝ ਨਾ ਨਚੂ, ਨਾਨਕ ਔਸਰ ਲੱਧਾ ਭਾਲ ਜੀਉ। ਹਉ ਬਾਹੁੜ ਛਿੰਝ ਨਾ ਨਚੂ, ਨਾਨਕ ਔਸਰ ਲੱਧਾ ਭਾਲ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।